ਆਪਣੇ ਦੰਦਾਂ ਨੂੰ ਬ੍ਰਸ਼ ਕਰਨਾ ਆਸਾਨ ਕੰਮ ਹੈ, ਪਰ ਕਿਸੇ ਦੂਸਰੇ ਵਿਅਕਤੀ ਦੇ ਕਰਨਾ ਆਸਾਨ ਨਹੀਂ ਹੈ। ਮੂੰਹ ਦੀ ਦੇਖਭਾਲ ਕਰਨੀ ਜ਼ਰੂਰੀ ਹੈ ਕਿਉਂਕਿ ਇਹ ਇਨਫੈਕਸ਼ਨ ਤੋਂ ਬਚਾਉਂਦਾ ਹੈ ਅਤੇ ਭੁੱਖ ਨੂੰ ਬਰਕਰਾਰ ਰੱਖਣ ਵਿੱਚ ਮਦਦ ਕਰਦਾ ਹੈ। ਹੋ ਸਕਦਾ ਹੈ ਕਿ ਤੁਸੀਂ ਡਰ ਰਹੇ ਹੋਵੋ ਕਿ ਉਹਨਾਂ ਦੇ ਦੰਦਾਂ ਨੂੰ ਨੁਕਸਾਨ ਨਾ ਪਹੁੰਚ ਜਾਵੇ, ਪਰ ਦੇਖਭਾਲਕਰਤਾ ਤੁਹਾਨੂੰ ਡਰਨ ਦੀ ਲੋੜ ਨਹੀਂ। ਇਸ ਵੀਡੀਓ ਵਿੱਚ ਅਸੀਂ ਲੋੜੀਂਦੇ ਸਾਧਨ ਦੇਵਾਂਗੇ ਤਾਂ ਜੋ ਤੁਸੀਂ ਉਸ ਵਿਅਕਤੀ ਦੇ ਦੰਦਾਂ ਦੀ ਦੇਖਭਾਲ ਕਰ ਸਕੋ ਅਤੇ ਉਸ ਦੇ ਦੰਦਾਂ ਨੂੰ ਬ੍ਰਸ਼ ਕਰ ਸਕੋ। ਆਓ ਕੋਸ਼ਿਸ਼ ਕਰੀਏ। ਸਭ ਤੋਂ ਪਹਿਲਾਂ ਸਾਰੀਆਂ ਲੋੜੀਂਦੀਆਂ ਚੀਜ਼ਾਂ ਨੂੰ ਇਕੱਠਾ ਕਰੋ। ਇੱਕ ਮੁਲਾਇਮ ਟੁੱਥਬ੍ਰਸ਼, ਉਹਨਾਂ ਦੀ ਪਸੰਦ ਦਾ ਟੁੱਥਪੇਸਟ ਤਾਂ ਉਹਨਾਂ ਦਾ ਮਨਪਸੰਦ ਮਾਊਥਵਾਸ਼, ਕੁਝ ਦੰਦ ਸਾਫ਼ ਕਰਨ ਵਾਲੇ ਧਾਗੇ ਜਾਂ ਫਲੌਸ ਸਟਿਕ, ਇੱਕ ਗਲਾਸ ਪਾਣੀ ਟੁੱਥਪੇਸਟ ਨੂੰ ਸਾਫ਼ ਕਰਨ ਵਾਸਤੇ, ਇੱਕ ਛੋਟੀ ਕਟੋਰੀ ਗੰਦੇ ਪਾਣੀ ਨੂੰ ਥੁੱਕਣ ਵਾਸਤੇ, ਇੱਕ ਤੌਲੀਆ ਮੂੰਹ ਜਾਂ ਕਿਸੇ ਵੀ ਤਰ੍ਹਾਂ ਦੀ ਗੰਦਗੀ ਨੂੰ ਸਾਫ਼ ਕਰਨ ਲਈ, ਤੁਹਾਡੇ ਲਈ ਇੱਕ ਜੋੜਾ ਡਿਸਪੋਜ਼ੇਬਲ ਦਸਤਾਨੇ ਅਤੇ ਇੱਕ ਲਿਪ ਬਾਮ ਜੋ ਉਹ ਇਸਤੇਮਾਲ ਕਰਦੇ ਹੋਣ। ਆਪਣੇ ਹੱਥ ਧੋਣ ਅਤੇ ਦਸਤਾਨੇ ਪਹਿਨਣ ਤੋਂ ਸ਼ੁਰੂਆਤ ਕਰੋ। ਉਹਨਾਂ ਨੂੰ ਬਿਠਾ ਕੇ ਸ਼ੁਰੂਆਤ ਕਰੋ ਅਤੇ ਗੰਦਗੀ ਫੈਲਣ ਦੇ ਮਾਮਲੇ ਵਿੱਚ ਇੱਕ ਤੌਲੀਆ ਉਹਨਾਂ ਦੀ ਛਾਤੀ ਤੇ ਰੱਖੋ। ਟੁੱਥਬ੍ਰਸ਼ ਨੂੰ ਪਾਣੀ ਨਾਲ ਗਿੱਲਾ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਮਾਤਰਾ ਵਿੱਚ ਟੁੱਥਪੇਸਟ ਲਗਾਓ। ਜੇ ਉਹ ਇਸ ਵਿੱਚ ਸਮਰੱਥ ਹਨ ਤਾਂ ਦੇਖਭਾਲ ਪ੍ਰਾਪਤਕਰਤਾ ਨੂੰ ਆਪਣੇ ਦੰਦ ਆਪ ਬ੍ਰਸ਼ ਕਰਨ ਦਿਓ। ਜੇ ਉਹ ਸਮਰੱਥ ਨਹੀਂ ਹਨ, ਉਹਨਾਂ ਦੇ ਦੰਦਾਂ ਦੇ ਸਾਰੇ ਪਾਸੇ ਅਤੇ ਅੰਦਰੋਂ ਦੀ ਮੂੰਹ ਨੂੰ ਘੁਮਾਵਦਾਰ ਗਤੀ ਨਾਲ ਸਾਫ਼ ਕਰਨ ਵਿੱਚ ਮਦਦ ਕਰੋ। ਉਹਨਾਂ ਨੂੰ ਪਾਣੀ ਅਤੇ ਕਟੋਰਾ ਥੁੱਕਣ ਲਈ ਪੇਸ਼ ਕਰੋ ਜਿਵੇਂ ਕਿ ਉਹਨਾਂ ਨੂੰ ਲੋੜ ਹੋਵੇ। ਜੇ ਦੰਦਾਂ ਵਿੱਚ ਫਲੌਸ ਦੀ ਵਰਤੋਂ ਕੀਤੀ ਜਾ ਰਹੀ ਹੈ, ਬੜੀ ਸਾਵਧਾਨੀ ਨਾਲ ਫਲੌਸ ਨੂੰ ਉਹਨਾਂ ਦੇ ਦੰਦਾਂ ਵਿੱਚ ਫੇਰੋ। ਫਲੌਸ ਸਟਿਕ ਨਾਲ ਇਹ ਕੰਮ ਥੋੜ੍ਹਾ ਆਸਾਨ ਹੋ ਸਕਦਾ ਹੈ। ਜੇ ਉਹ ਮਾਊਥਵਾਸ਼ ਇਸਤੇਮਾਲ ਕਰਦੇ ਹਨ ਤਾਂ ਇਸ ਨਾਲ ਉਹਨਾਂ ਦੀ ਮਦਦ ਕਰਕੇ ਸਮਾਪਤ ਕਰੋ ਅਤੇ ਫਿਰ ਉਹ ਕੁਰਲੀ ਕਰ ਸਕਦੇ ਹਨ ਅਤੇ ਕਟੋਰੀ ਵਿੱਚ ਥੁੱਕ ਵੀ ਸਕਦੇ ਹਨ। ਉਹਨਾਂ ਦੇ ਮੂੰਹ ਨੂੰ ਸੁੱਕਾ ਰੱਖਣ ਵਿੱਚ ਮਦਦ ਕਰੋ ਅਤੇ ਜੇ ਉਹਨਾਂ ਦੇ ਬੁੱਲ੍ਹ ਸੁੱਕੇ ਅਤੇ ਫਟੇ ਹੋਏ ਹੋਣ ਤਾਂ ਲਿਪ ਬਾਮ ਲਗਾਓ। ਅੰਤ ਵਿੱਚ ਕਟੋਰੀ ਨੂੰ ਸਾਬਣ ਅਤੇ ਪਾਣੀ ਨਾਲ ਸਾਫ਼ ਕਰੋ, ਆਪਣੇ ਦਸਤਾਨੇ ਉਤਾਰੋ ਅਤੇ ਹੱਥ ਧੋਵੋ। ਕਿਸੇ ਕਿਸਮ ਦੀ ਮੂੰਹ ਦੀ ਦੇਖਭਾਲ ਕਰਨ ਵੇਲੇ ਹਮੇਸ਼ਾ ਕੋਈ ਦਰਦ ਦੇ ਨਿਸ਼ਾਨ, ਖੂਨ ਵਗਦੇ ਜਾਂ ਕਿਸੇ ਜ਼ਖਮ ਜਾਂ ਚਿੱਟੀ ਫਿਲਮ, ਖਮੀਰ ਦਾ ਛਾਲਾ ਉਹਨਾਂ ਦੀ ਜ਼ੁਬਾਨ ਤੇ ਦੇਖਣਾ ਯਕੀਨੀ ਕਰੋ। ਇਹ ਸਾਰੇ ਨਿਸ਼ਾਨ ਇਨਫੈਕਸ਼ਨ ਦੇ ਹੋ ਸਕਦੇ ਹਨ। ਇਸ ਲਈ ਜੇ ਤੁਸੀਂ ਇਹ ਦੇਖਦੇ ਹੋ ਤਾਂ ਬ੍ਰਸ਼ ਨੂੰ ਬੜੀ ਸਾਵਧਾਨੀ ਨਾਲ ਕਰੋ ਅਤੇ ਦੇਖਭਾਲ ਪ੍ਰਾਪਤਕਰਤਾ ਦੇ ਸਿਹਤ ਸੰਭਾਲ ਪ੍ਰਦਾਤਾ ਨਾਲ ਰਾਬਤਾ ਕਾਇਮ ਕਰੋ। ਚੰਗੀ ਮੂੰਹ ਦੀ ਦੇਖਭਾਲ ਨਾਲ ਇਨਫੈਕਸ਼ਨ ਤੋਂ ਬਚਿਆ ਜਾ ਸਕਦਾ ਹੈ ਅਤੇ ਦੇਖਭਾਲ ਪ੍ਰਾਪਤਕਰਤਾ ਸਾਫ਼ ਅਤੇ ਤਾਜ਼ਗੀ ਮਹਿਸੂਸ ਕਰਦਾ ਹੈ। ਥੋੜ੍ਹੇ ਜਿਹੇ ਅਭਿਆਸ ਨਾਲ ਉਹਨਾਂ ਦੇ ਦੰਦਾਂ ਆਪਣੇ ਦੰਦਾਂ ਨੂੰ ਸਾਫ਼ ਕਰਨ ਵਾਂਗ ਕੁਦਰਤੀ ਹੋ ਸਕਦਾ ਹੈ। ਹੋਰ ਦੇਖਭਾਲਕਰਤਾ ਸਹਾਇਤਾ ਅਤੇ ਸਰੋਤਾਂ ਲਈ ਸਾਡੇ ਚੈਨਲ ਨੂੰ ਦੇਖਣਾ ਯਕੀਨੀ ਕਰੋ।